ਦੇ ਵੱਲੋਂ ਵਾਰਡ ਨੰਬਰ 12 ਦੇ ਗੁਰੂ ਨਾਨਕ ਐਸਟੇਟ ਅਤੇ ਹੋਰਨਾਂ ਮੁਹੱਲਿਆਂ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਹੋਣ ਜਾ ਰਹੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਸੋ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦਾ ਮੁੱਖ ਟੀਚਾ ਸੂਬਾ ਵਾਸੀਆਂ ਨੂੰ ਹਰ ਤਰ੍ਹਾਂ ਦੀਆਂ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣਾ ਹੀ ਮੁੱਖ ਮਕਸਦ ਹੈ। ਉਹਨਾਂ ਕਿਹਾ ਕਿ ਸੂਬੇ ਦੇ ਅੰਦਰ ਵਿਕਾਸ ਦੀ ਰਫ਼ਤਾਰ ਨੂੰ ਹੋਰ ਤੇਜ਼ ਕੀਤਾ ਜਾ ਰਿਹਾ ਹੈ। ਹਲਕਾ ਪੂਰਬੀ ਦੇ ਵਾਰਡ ਨੰਬਰ 12 ਦੇ ਗੁਰੂ ਨਾਨਕ ਐਸਟੇਟ ਅਤੇ ਹੋਰਨਾਂ ਮੁਹੱਲਿਆਂ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਨਾਲ ਹੋਣ ਜਾ ਰਹੇ ਵਿਕਾਸ ਕੰਮਾਂ ਦਾ ਉਦਘਾਟਨ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਇਹਨਾਂ ਵਿਕਾਸ ਕਾਰਜਾਂ ਨੂੰ ਜਲਦ ਹੀ ਮੁਕੰਮਲ ਕਰ ਲਿਆ ਜਾਵੇਗਾ।
ਬਹੁਤ ਲੰਮੇ ਸਮੇਂ ਤੋਂ, ਸਾਲਾਂ ਬੱਧੀ, ਕਈ ਸਾਲ ਹੋ ਗਏ ਨੇ, ਇਹ ਗੁਰੂ ਨਾਨਕ ਸਟੇਟ ਜਿਹੜਾ ਇਸ ਏਰੀਆ ਫਸਿਆ ਹੋਇਆ ਸੀਗਾ, ਇੱਥੇ ਸੀਵਰੇਜ ਦੀ, ਵਾਟਰ ਸਪਲਾਈ ਦੀ, ਸੜਕਾਂ ਦੀ ਸਾਰੀ ਪ੍ਰੋਬਲਮ ਸੀ ਤੇ ਅੱਜ ਬਾਬੇ ਨਾਨਕ ਦੀ ਕਿਰਪਾ ਨਾਲ ਆਮ ਆਦਮੀ ਪਾਰਟੀ ਸਰਕਾਰ ਬਣੀ ਤੇ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਆਸ਼ੀਰਵਾਦ ਸਦਕਾ ਔਰ ਇਹਨਾਂ ਸੰਗਤਾਂ ਦੇ ਆਸ਼ੀਰਵਾਦ ਸਦਕਾ ਔਰ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਇੱਥੋਂ ਇਹ ਸੇਵਾ ਦਿੱਤੀ, ਐਮਐਲਏ ਬਣਾਇਆ, ਇਹਨਾਂ ਦੇ ਆਸ਼ੀਰਵਾਦ ਸਦਕਾ ਇਹਨਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਇਹ ਕੰਮ ਦੀ ਸ਼ੁਰੂਆਤ ਹੋਈ ਆ। 80 ਲੱਖ ਦਾ ਸੀਵਰੇਜ ਦਾ ਕੰਮ ਆ ਤੇ 80 ਲੱਖ ਦਾ ਵਾਟਰ ਸਪਲਾਈ ਦਾ ਔਰ ਸੜਕਾਂ ਦੇ ਮਤਲਬ ਕਿ ਲਾਈਟਾਂ, ਸਟਰੀਟ ਲਾਈਟਾਂ ਦਾ ਪਾ ਕੇ ਤਕਰੀਬਨ 2.5 ਕਰੋੜ ਦਾ ਕੰਮ ਇਹ ਸਟਾਰਟ ਹੋ ਗਿਆ ਤੇ ਇਹ ਆਉਣ ਵਾਲੇ ਸਮੇਂ 'ਚ ਸਮਝ ਲਓ 2-3 ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਬਣ ਕੇ ਤਿਆਰ ਹੋਊਗਾ ਔਰ ਇਹਨਾਂ ਦੀ ਸਮੱਸਿਆ ਹੱਲ ਹੋਊਗੀ ਸਾਰੀ।
ਜੀ। ਲੇਕਿਨ ਉਹ ਪਹਿਲੇ ਵਿਧਾਇਕ ਕਿੱਥੇ ਚਲੇ ਗਏ? ਉਹ ਪਹਿਲੇ ਵਿਧਾਇਕਾਂ ਨੇ ਕਿਉਂ ਨਹੀਂ ਸਾਰ ਲਿੱਤੀ ਕਿ ਹੁਣ ਐਮਐਲਏ ਸਾਹਿਬ ਤੁਸੀਂ ਸਾਰੀ ਸਾਰ ਲੈਣੀ ਆ?
ਪਹਿਲੇ ਵਾਲੇ ਹੋ ਗਏ ਨਾ, ਉਹ ਸੰਗਤਾਂ ਨੇ ਪਹਿਲੇ ਵਾਲੇ ਕਰਤੇ, ਸੰਗਤਾਂ ਨੇ ਉਹ ਦਾ ਜਵਾਬ ਦਿੱਤਾ ਤੇ ਮੈਂ ਤਾਂ ਇਹ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਪਣੀ ਕੀਮਤੀ ਵੋਟ ਪਾ ਕੇ, ਵੋਟ ਕਰਕੇ, ਸਪੋਰਟ ਕਰਕੇ, ਆਸ਼ੀਰਵਾਦ ਦੇ ਕੇ, ਅਰਦਾਸਾਂ ਕਰਕੇ ਮੈਨੂੰ ਇੱਥੇ ਸੇਵਾ ਦਿੱਤੀ ਆ।
ਹਾਂ, ਬਿਲਕੁਲ। ਬਿਲਕੁਲ।
ਉਹ ਮੈਂ ਸੇਵਾ ਨਿਭਾ ਰਿਹਾ ਕਿਉਂਕਿ ਮੈਂ ਗਲੀਆਂ ਮੁਹੱਲਿਆਂ ਦਾ ਸੇਵਾਦਾਰ ਹਾਂ। ਮੈਂ ਨੇਤਾ ਨਹੀਂ, ਮੈਂ ਬੇਟਾ ਵਾਂ ਔਰ ਮੈਂ ਸਿਆਸਤ ਨਹੀਂ ਕਰਦਾ, ਸੇਵਾ ਕਰਦਾ ਵਾਂ। ਉਹ ਸੇਵਾ ਇਹਨਾਂ ਨੇ ਦਿੱਤੀ।